ਹਾਂਜੀ, ਅੱਜ ਆਪਾਂ ਉੱਨੀ ਬ੍ਰੈਸਟ, ਸਾਢੇ ਸੋਲਾਂ ਕਮਰ ਔਰ ਵੀਹ ਇੰਚ ਹਿਪ ਦੇ ਹਿਸਾਬ ਨਾਲ ਲਾਈਨਿੰਗ ਸੂਟ ਦੀ ਕਟਿੰਗ ਕਰਾਂਗੇ, ਠੀਕ ਹੈ। ਇਹ ਆਪਣੇ ਕੋਲੇ ਫਰੰਟ ਪੱਲਾ ਹੈ, ਹੈਵੀ ਵਰਕ ਕੀਤਾ ਹੋਇਆ। ਇਹਦੇ ਵਿੱਚ ਥੱਲੇ ਫੋਲਡ ਕਰਨ ਦੀ ਲੋੜ ਨਹੀਂ ਹੈ ਕਿਉਂਕਿ ਫੋਲਡ ਪਹਿਲਾਂ ਤੋਂ ਹੀ ਕੀਤਾ ਹੋਇਆ ਹੈ। ਸੋ ਜਿੰਨੀ ਕੁੜਤੀ ਦੀ ਲੈਂਥ ਰੈਡੀ ਹੈ, ਉਹਦੇ ਵਿੱਚ ਇੱਕ ਇੰਚ ਐਡ ਕਰਕੇ ਆਪਾਂ ਪੱਲੇ ਦੀ ਕਟਿੰਗ ਕਰ ਲਾਂਗੇ। ਸੇਮ ਐਸੇ ਤਰੀਕੇ ਨਾਲ ਤੁਸੀਂ ਕਰਨਾ ਹੈ। ਕੁੜਤੀ ਦੀ ਲੈਂਥ ਆਪਾਂ ਬਤਾਲੀ ਰੈਡੀ ਕਰਨੀ ਹੈ ਜੀ, ਤਰਤਾਲੀ ਦਾ ਆਪਾਂ ਪੱਲਾ ਕੱਟ ਕਰ ਲਿਆ। ਇਹਨੂੰ ਆਪਾਂ ਸਾਈਡ ਕਰਾਂਗੇ। ਇਸ ਤੋਂ ਬਾਅਦ ਬੈਕ ਪੱਲੇ ਦੀ ਵੀ ਸੇਮ ਕਟਿੰਗ ਕਰਾਂਗੇ। ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਿਆ ਹੈ। ਜਿੰਨੀ ਆਪਾਂ ਹੁਣ ਕੁੜਤੀ ਦੀ ਲੈਂਥ ਰੈਡੀ ਕਰਨੀ ਹੈ, ਉਹਦੇ ਵਿੱਚ ਚਾਰ ਇੰਚ ਐਕਸਟਰਾ ਲੈ ਕੇ ਬੈਕ ਪੱਲੇ ਦੀ ਵੀ ਕਟਿੰਗ ਕਰ ਲਾਂਗੇ। ਫੋਲਡਿੰਗ ਮਾਰਜਨ ਦਾ ਆਪਾਂ ਚਾਰ ਇੰਚ ਲਿਆ, ਤੁਸੀਂ ਤਿੰਨ ਜਾਂ ਚਾਰ ਲੈ ਸਕਦੇ ਹੋ ਜੀ। ਹੁਣ ਕੁੜਤੀ ਦੀ ਆਪਣੀ ਹਿਪ ਰੈਡੀ ਹੈ ਜੀ ਵੀਹ ਇੰਚ ਦੀ। ਕਾਨ ਨੂੰ ਚੈੱਕ ਕਰਕੇ ਉਸ ਤੋਂ ਬਾਅਦ ਕੁੜਤੀ ਦੀ ਹਿਪ ਆਪਣੀ ਵੀਹ ਇੰਚ, ਵੀਹ ਦੇ ਵਿੱਚ ਆਪਾਂ ਚਾਰ ਇੰਚ ਹੋਰ ਐਡ ਕਰਾਂਗੇ, ਠੀਕ ਹੈ, ਤੇ ਪੱਲੇ ਦੀ ਕਟਿੰਗ ਕਰ ਲਾਂਗੇ। ਜਿੰਨੀ ਆਪਣੀ ਹਿਪ ਹੋਵੇ, ਉਹਦੇ ਵਿੱਚ ਚਾਰ ਇੰਚ ਐਡ ਕਰਕੇ ਪੱਲੇ ਦੀ ਕਟਿੰਗ ਕਰ ਲਾਂਗੇ। ਫਰੰਟ ਔਰ ਬੈਕ ਪੱਲੇ ਨੂੰ ਚੰਗੀ ਤਰ੍ਹਾਂ ਆਪਾਂ ਵਿਛਾ ਲਿਆ, ਠੀਕ ਹੈ। ਥੱਲੇ ਆਪਾਂ ਫਰੰਟ ਪਾਰਟ ਰੱਖਿਆ, ਇਸ ਦੇ ਉੱਪਰ ਆਪਾਂ ਬੈਕ ਪਾਰਟ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਕੱਪੜੇ ਨੂੰ। ਹਿੱਪ ਦੇ ਹਿਸਾਬ ਨਾਲ ਆਪਾਂ ਲਾਈਨਿੰਗ ਨੂੰ ਕੱਟ ਕੀਤਾ ਹਾਫ ਇੰਚ ਫੋਲਡ ਕਰਕੇ, ਠੀਕ ਹੈ। ਬੰਦ ਵਾਲੀ ਸਾਈਡ ਤੋਂ ਆਪਾਂ ਹਾਫ ਇੰਚ ਲਾਈਨਿੰਗ ਨੂੰ ਫੋਲਡ ਜ਼ਰੂਰ ਕਰਨਾ ਹੁੰਦਾ ਹੈ। ਹਰ ਇੱਕ ਸਾਈਜ਼ ਦੀ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ, ਠੀਕ ਹੈ। ਤੇ ਸਾਢੇ ਛੇ ਇੰਚ ਇਹਨਾਂ ਦਾ ਆਪਾਂ ਤੀਰਾ ਰੱਖਣਾ ਹੈ ਜੀ, ਠੀਕ ਹੈ। ਜਿਹੜਾ ਤੀਰਾ ਰੱਖਣਾ ਆਪਾਂ ਹਮੇਸ਼ਾ ਬੈਕ ਨੈਕ ਦੇ ਅਕੋਰਡਿੰਗ ਰੱਖਣਾ। ਉੱਪਰੋਂ ਆਪਾਂ ਕੱਪੜੇ ਨੂੰ ਬਰਾਬਰ ਕਰਨਾ ਹੈ ਇਸ ਤਰੀਕੇ ਨਾਲ, ਠੀਕ ਹੈ। ਤੀਰਾ ਲਿਆ ਆਪਾਂ ਸਾਢੇ ਛੇ, ਮੋਢਾ ਲਵਾਂਗੇ ਸੱਤ ਇੰਚ। ਸਾਈਡ ਪਲੇਟ ਸੂਟ ਹੈ ਇਹ ਆਪਣਾ। ਤਖਤੀ ਲਵਾਂਗੇ ਅੱਧਾ ਇੰਚ ਘਟਾ ਕੇ ਛੇ ਇੰਚ, ਠੀਕ ਹੈ। ਜਿੰਨਾ ਤੀਰਾ ਲਓਗੇ, ਅੱਧਾ ਇੰਚ ਤਖਤੀ ਨੂੰ ਘਟਾ ਲੈਣਾ। ਸਾਈਡ ਪਲੇਟ ਦੇ ਵਿੱਚ ਇੱਕ ਇੰਚ ਫਰੰਟ ਦੀ ਔਰ ਇੱਕ ਇੰਚ ਬੈਕ ਦੀ ਗੁਲਾਈ ਕਰ ਲੈਣੀ ਹੈ ਇਸ ਤਰੀਕੇ ਨਾਲ, ਠੀਕ ਹੈ। ਉੱਨੀ ਇੰਚ ਬ੍ਰੈਸਟ ਹੈ, ਸਾਢੇ ਨੌ ਤੇ ਨਿਸ਼ਾਨ ਲਗਾਵਾਂਗੇ। ਕਮਰ ਇਹਨਾਂ ਦੀ ਸੱਤ ਇੰਚ ਤੇ ਆਏਗੀ, ਠੀਕ ਹੈ। ਸਾਈਡ ਸਿਲਾਈ ਇਹਨਾਂ ਦੀ ਰੈਡੀ ਕਰਨੀ ਹੈ ਜੀ ਆਪਾਂ ਚੌਦਾਂ ਇੰਚ, ਸਾਢੇ ਚੌਦਾਂ ਤੇ ਨਿਸ਼ਾਨ ਲਗਾਇਆ ਹੈ, ਕਮਰ ਦਾ ਨਿਸ਼ਾਨ ਸੱਤ ਇੰਚ ਤੇ। ਇੱਥੋਂ ਆਪਾਂ ਹਾਫ ਕਰ ਲਾਂਗੇ, ਯਾਨੀ ਕਿ ਸਿੱਧਾ ਨਿਸ਼ਾਨ ਲਗਾ ਲਾਂਗੇ।
ਬ੍ਰੈਸਟ ਹੈ ਇਹਨਾਂ ਦੀ ਸਾਢੇ ਸੋਲਾਂ, ਸਵਾ ਅੱਠ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਅੱਧਾ ਇੰਚ ਐਕਸਟਰਾ ਪਲੇਟ ਦਾ। ਵੀਹ ਇੰਚ ਦੀ ਹਿੱਪ ਹੈ, ਦਸ ਇੰਚ ਦਾ ਨਿਸ਼ਾਨ ਲਗਾਉਣਾ। ਉੱਪਰੋਂ ਆਪਾਂ ਪਲੇਟ ਰੱਖਾਂਗੇ, ਉਹ ਰੱਖਾਂਗੇ ਹਾਈਟ ਦੇ ਅਕੋਰਡਿੰਗ ਸਾਢੇ ਗਿਆਰਾਂ ਤੇ, ਗੈਪਿੰਗ ਰੱਖਾਂਗੇ ਚਾਰ ਇੰਚ ਦੀ। ਸਟੈਂਡਰਡ ਸਾਈਜ਼ ਸੱਤ ਇੰਚ। ਪਲੇਟ ਦੀ ਲੰਬਾਈ ਜਿਹੜੀ ਰੱਖਣੀ ਹੈ ਉਹ ਸੱਤ ਇੰਚ ਰੱਖਾਂਗੇ। ਢਾਈ ਇੰਚ ਗਲੇ ਦੀ ਚੌੜਾਈ ਰੱਖਣੀ ਆ, ਅੱਧਾ ਇੰਚ ਮੋਢੇ ਨੂੰ ਡਾਊਨ ਕਰਨਾ ਹੈ ਇਸ ਤਰੀਕੇ ਨਾਲ। ਇਹ ਆਪਣੀ ਮਾਰਕਿੰਗ ਕੰਪਲੀਟ ਹੋ ਗਈ ਆ ਜੀ, ਠੀਕ ਹੈ। ਇਹਨਾਂ ਨਿਸ਼ਾਨਾਂ ਦੇ ਉੱਤੇ ਆਪਾਂ ਹੁਣ ਕਟਿੰਗ ਕਰਨੀ ਆ। ਇਦਾਂ ਹਾਫ ਡਾਊਨ, ਹੱਥ ਨੂੰ ਹਮੇਸ਼ਾ ਲਾਈਨਿੰਗ ਔਰ ਮੇਨ ਕੱਪੜੇ ਤੇ ਇਦਾਂ ਹੀ ਰੱਖਣਾ ਤੁਸੀਂ, ਠੀਕ ਹੈ। ਬੈਕ ਪਾਰਟ ਤੋਂ ਕਟਿੰਗ ਸਟਾਰਟ ਕਰਨੀ ਆ ਔਰ ਲਾਈਨਿੰਗ ਦੇ ਉੱਪਰ ਕਟਿੰਗ ਕਰਾਂਗੇ, ਠੀਕ ਹੈ, ਇਸ ਤਰੀਕੇ ਨਾਲ। ਥੱਲੇ ਤੱਕ ਕੱਪੜੇ ਨੂੰ ਚੰਗੀ ਤਰ੍ਹਾਂ ਬਰਾਬਰ ਕਰ ਲਾਂਗੇ। ਕੈਂਚੀ ਦੇ ਵਿੱਚ ਸਟੋਨ ਵੀ ਆ ਰਿਹਾ ਨਾ, ਤਾਂ ਕਰਕੇ ਬੜੇ ਹੀ ਧਿਆਨ ਨਾਲ ਕਟਿੰਗ ਕਰਨੀ ਆ। ਸੋ ਕਟਿੰਗ ਆਪਣੀ ਹੋ ਗਈ। ਐਕਸਟਰਾ ਫੈਬਰਿਕ ਨੂੰ ਆਪਾਂ ਸਾਈਡ ਕਰਦੇ ਹਾਂ ਤੇ ਛੋਟੇ ਛੋਟੇ ਕੱਟਸ ਲਗਾਵਾਂਗੇ ਆਪਾਂ, ਜਿੱਥੇ ਜਿੱਥੇ ਮਾਰਕਿੰਗ ਕੀਤੀ ਹੋਈ ਹੈ ਨਾ ਉੱਥੇ ਉੱਥੇ। ਇਹ ਕੱਟਸ ਤੁਸੀਂ ਵੀ ਜ਼ਰੂਰ ਲਗਾਉਣੇ ਆ, ਠੀਕ ਹੈ। ਹੁਣ ਫਰੰਟ ਵਾਲੇ ਮੋਢੇ ਦੀ ਗੁਲਾਈ ਕਰਾਂਗੇ। ਇਹ ਬੈਕ ਪੱਲਾ, ਇਹ ਵੀ ਬੈਕ ਪੱਲਾ ਤੇ ਫਰੰਟ ਪਾਰਟ ਦੇ ਉੱਪਰ ਲਾਈਨਿੰਗ ਨੂੰ ਐਵੇਂ ਰੱਖਣਾ, ਬੜੇ ਹੀ ਧਿਆਨ ਨਾਲ ਬਰਾਬਰ ਕਰਕੇ ਹੁਣ ਫਰੰਟ ਵਾਲੇ ਮੋਢੇ ਦੀ ਗੁਲਾਈ ਕਰ ਦਾਂਗੇ। ਸਟੋਨ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਹੋਊਗੀ, ਪਰ ਫਿਨਿਸ਼ਿੰਗ ਨਾਲ ਕੰਮ ਕਰਨਾ ਹੈ। ਜਦੋਂ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਕੇ ਸੂਟ ਸਟਿਚ ਕਰੋਗੇ ਨਾ ਜੀ, ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਪਣੇ ਸੂਟ ਦੀ ਸਟਿਚਿੰਗ ਕਿੱਦਾਂ ਕੀਤੀ ਆ, ਜ਼ਰੂਰ ਕਮੈਂਟ ਕਰਿਆ ਜੀ। ਅਗਰ ਫਸਟ ਟਾਈਮ ਚੈਨਲ ਤੇ ਵਿਜ਼ਿਟ ਕੀਤਾ ਹੈ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ।
ਇਹ ਆਪਣੀ ਕਟਿੰਗ ਕੰਪਲੀਟ ਹੋ ਗਈ ਹੈ ਕੁੜਤੀ ਦੀ। ਇਸ ਤੋਂ ਬਾਅਦ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਫੋਲਡ ਕਰਕੇ ਇਹਨੂੰ ਸਾਈਡ ਕਰਦੇ ਹਾਂ। ਹੁਣ ਆਪਾਂ ਲਿਆਨੇ ਹਾਂ ਬਾਂਹ ਦਾ ਕੱਪੜਾ। ਇਹ ਆਪਣੇ ਕੋਲੇ ਬਾਂਹ ਹੈ ਜੀ। ਬਾਂਹ ਦੇ ਕੱਪੜੇ ਨੂੰ ਆਪਾਂ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਲਾਈਨਿੰਗ ਨੂੰ ਰੱਖਾਂਗੇ, ਠੀਕ ਹੈ। ਇਹ ਆਪਣੇ ਕੋਲੇ ਲਾਈਨਿੰਗ ਹੈ। ਜਿੰਨੀ ਵੀ ਆਪਾਂ ਬਾਂਹ ਰੱਖਣੀ ਆ ਮਾਪ ਕੇ, ਉਨੀ ਹੀ ਲਾਈਨਿੰਗ ਨੂੰ ਆਪਾਂ ਕੱਟ ਕਰਾਂਗੇ, ਠੀਕ ਹੈ, ਜਿੰਨੀ ਆਪਣੀ ਬਾਂਹ ਹੈ। ਕਾਣ ਵਾਲੇ ਕੱਪੜੇ ਨੂੰ ਕੱਟ ਕਰ ਲਾਂਗੇ। ਮੇਨ ਕੱਪੜੇ ਨੂੰ ਚੰਗੀ ਤਰ੍ਹਾਂ ਮਾਪ ਕੇ ਲਾਈਨਿੰਗ ਉਨੀ ਹੀ ਰੱਖ ਲੈਣੀ ਹੈ, ਠੀਕ ਹੈ। ਐਕਸਟਰਾ ਲਾਈਨਿੰਗ ਨੂੰ ਕੱਟ ਕਰ ਦਾਂਗੇ। ਇੱਧਰਲੀ ਸਾਈਡ ਤੋਂ ਤਿੰਨ ਇੰਚ ਔਰ ਇੱਧਰਲੀ ਸਾਈਡ ਤੋਂ ਦੋ ਤੋਂ ਢਾਈ ਇੰਚ ਨਿਸ਼ਾਨ ਲਗਾ ਕੇ ਇੱਦਾਂ ਗੁਲਾਈ ਕਰ ਲਾਂਗੇ। ਗੁਲਾਈ ਕਰਕੇ, ਠੀਕ ਹੈ, ਤੇ ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ। ਜਿੰਨੀ ਬਾਂਹ ਦੀ ਮੋਰੀ ਰੱਖਣੀ ਆ, ਉਨਾ ਆਪਾਂ ਐਕਸਟਰਾ ਮਾਰਜਨ ਲੈਂਦੇ ਹੋਏ ਇਹਨੂੰ ਕਟਿੰਗ ਕਰ ਲਾਂਗੇ, ਠੀਕ ਹੈ। ਚਾਹੇ ਤੁਸੀਂ ਥੱਲੇ ਵਾਲੇ ਨਿਸ਼ਾਨ ਤੇ ਕੱਟ ਕਰ ਲਓ, ਚਾਹੇ ਉੱਪਰ ਵਾਲੇ ਤੇ, ਮੋਢੇ ਦੀ ਫਿਟਿੰਗ ਹੈ ਜੀ ਉਹ ਪਰਫੈਕਟ ਆਊਗੀ, ਠੀਕ ਹੈ। ਤੇ ਆਪਾਂ ਥੱਲੇ ਵਾਲੇ ਤੇ ਕਟਿੰਗ ਕਰਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਮੱਛੀ ਗੁਲਾਈ ਆਪਾਂ ਬਾਅਦ ਵਿੱਚ ਪਾਵਾਂਗੇ, ਜਦੋਂ ਆਪਾਂ ਜੋੜ ਲਗਾ ਲਾਂਗੇ ਇਸ ਬਾਂਹ ਦੇ ਵਿੱਚ, ਠੀਕ ਹੈ। ਤੇ ਐਕਸਟਰਾ ਕੱਪੜੇ ਨੂੰ ਆਪਾਂ ਕੱਟ ਕਰ ਲੈਂਦੇ ਹਾਂ। ਸੋ ਕਟਿੰਗ ਆਪਣੀ ਕੰਪਲੀਟ ਹੋ ਗਈ ਹੈ ਜੀ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ।